ਜਿਹੜੇ ਵੀ ਲੋਕ ਦਸ ਪੜ੍ਹੇ ਹੋਏ ਆ, ਉਹਨਾਂ ਲਈ Intelligence Bureau ਵੱਲੋਂ Security Assistant ਦੀਆਂ ਪੋਸਟਾਂ ਮਿੱਤਰੋ ਓਪਨ ਕੀਤੀਆਂ ਗਈਆਂ ਨੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿੱਦਾਂ ਫਾਰਮ ਭਰਨਾ ਤੇ ਕੀ ਪੂਰਾ ਕ੍ਰਾਈਟੇਰੀਆ ਰਹਿਣ ਵਾਲਾ ਹੈ। ਜਿਹੜੇ ਵੀ ਮੇਰੇ ਭੈਣ ਭਰਾ ਦਸ ਪੜ੍ਹੇ ਹੋਏ ਆ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਰਹਿਣ ਵਾਲੀ ਆ, ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਇੱਕ ਤੁਹਾਨੂੰ ਫਾਰਮ ਵੀ ਭਰ ਕੇ ਦਿਖਾਉਣੇ ਆ, ਉਸ ਤਰੀਕੇ ਨਾਲ ਤੁਸੀਂ ਆਪਣਾ ਫਾਰਮ ਆਪਣੇ ਫੋਨ ਤੋਂ ਭਰ ਸਕਦੇ ਹੋ। ਗੱਲ ਕਰ ਲੈਂਦੇ ਆ ਮਿੱਤਰੋ ਫੀਸ ਦੀ। ਜਨਰਲ, O B C ਤੇ E W S ਲਈ ਇਹਨਾਂ ਵੱਲੋਂ ਫੀਸ ਰੱਖੀ ਗਈ ਆ ਸਾਢੇ ਛੇ ਸੌ ਰੁਪਇਆ। ਜਿਹੜੇ ਵੀ ਮੇਰੇ ਭੈਣ ਭਰਾ S C ਤੇ S T ਨੇ, ਉਹਨਾਂ ਲਈ ਫੀਸ ਰੱਖੀ ਗਈ ਹੈ ਸਾਢੇ ਪੰਜ ਸੌ ਰੁਪਇਆ। ਇਹ ਗੱਲ ਮੈਂ ਕਰ ਰਿਹਾ ਸਿਰਫ ਮੁੰਡਿਆਂ ਦੀ। ਇਸ ਤੋਂ ਬਾਅਦ ਅਗਰ ਗੱਲ ਕਰੀਏ ਕੁੜੀਆਂ ਦੀ, ਤਾਂ ਉਹ ਕਿਸੇ ਵੀ ਕਾਸਟ ਨਾਲ ਸੰਬੰਧ ਰੱਖਦੀਆਂ ਨੇ, ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਲਈ ਫੀਸ ਰੱਖੀ ਗਈ ਹੈ ਸਾਢੇ ਪੰਜ ਸੌ ਰੁਪਇਆ। ਤਾਂ ਵੱਲੋਂ ਤਾਂ ਤੁਸੀਂ ਕਿਸੇ ਵੀ ਕਾਸਟ ਤੋਂ ਬਿਲੋਂਗ ਕਰਦੇ ਹੋ, ਤਾਂ ਤੁਸੀਂ ਸਾਢੇ ਪੰਜ ਸੌ ਰੁਪਇਆ ਦੇ ਕੇ ਇਹ ਫਾਰਮ ਭਰ ਸਕਦੇ ਹੋ। ਉਸ ਤੋਂ ਬਾਅਦ ਮਿੱਤਰੋ ਗੱਲ ਕਰ ਲੈਂਦੇ ਹਾਂ ਲਾਸਟ ਤਰੀਕ ਦੀ। ਲਾਸਟ ਤਰੀਕ ਹੈ ਸਤਾਰਾਂ ਅੱਠ ਦੋ ਹਜ਼ਾਰ ਪੱਚੀ। ਛੱਬੀ ਸੱਤ ਦੋ ਹਜ਼ਾਰ ਪੱਚੀ ਤੋਂ ਇਹ ਫਾਰਮ ਭਰਨੇ ਸ਼ੁਰੂ ਹੋਏ ਸੀ। ਆਨਲਾਈਨ ਮੋਡ ਦੇ ਵਿੱਚ ਇਹ ਫਾਰਮ ਭਰੇ ਜਾ ਰਹੇ ਹੈ। ਲਿੰਕ ਮੈਂਨੇ ਬਾਇਓ ਦੇ ਵਿੱਚ ਦਿੱਤਾ ਹੋਇਆ, ਉਸ ਲਿੰਕ ਨੂੰ ਕਲਿੱਕ ਕਰਕੇ ਤੁਸੀਂ ਇਹਨਾਂ ਦੇ ਵੈਬ ਪੇਜ ਤੇ ਜਾ ਸਕਦੇ ਹੋ। ਅੱਗੇ ਮੈਂ ਤੁਹਾਨੂੰ ਦਿਖਾਉਣਾ ਕਿੱਦਾਂ ਫਾਰਮ ਭਰਿਆ ਜਾਏਗਾ। ਤੇ ਮਿੱਤਰੋ, ਇੱਕ ਹੋਰ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਹੈ, ਉਮਰ ਦੀ ਗੱਲ ਕਰ ਲੈਂਦੇ ਆ, ਤਾਂ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਉਮਰ ਦੀ ਛੂਟ ਦੀ ਗੱਲ ਕਰ ਲਈਏ ਤਾਂ ਤੁਹਾਡੀ ਕਾਸਟ ਦੇ ਹਿਸਾਬ ਨਾਲ ਅਗਰ ਤੁਹਾਡੇ ਤੇ ਲਾਗੂ ਹੁੰਦੀ ਹੈ, ਕੋਟਾ ਤੁਹਾਡੇ ਤੇ ਲਾਗੂ ਹੁੰਦਾ, ਤਾਂ ਤੁਹਾਨੂੰ ਜ਼ਰੂਰ ਮਿਲੇਗਾ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਤਨਖਾਹ ਦੀ। ਇੱਕੀ ਹਜ਼ਾਰ ਸੱਤ ਸੌ ਤੋਂ ਲੈ ਕੇ ਉਣੱਤਰ ਹਜ਼ਾਰ ਇੱਕ ਸੌ ਤੱਕ ਤਨਖਾਹ ਦੀ ਗੱਲ ਇਹਨਾਂ ਵੱਲੋਂ ਕੀਤੀ ਗਈ ਹੈ, ਜਿਹੜਾ ਪੇ ਸਕੇਲ ਤੁਹਾਡਾ ਰਹੇਗਾ। ਤਾਂ ਹੁਣ ਫਾਰਮ ਭਰ ਕੇ ਦੇਖ ਲੈਂਦੇ ਹਾਂ ਮਿੱਤਰੋ, ਫਾਰਮ ਕਿੱਦਾਂ ਭਰਿਆ ਜਾਣਾ ਹੈ। ਇਸ ਨੂੰ ਤੁਸੀਂ ਆਪਣੇ ਫੋਨ ਤੋਂ ਜਾਂ ਕੰਪਿਊਟਰ ਤੋਂ ਕਿਸੇ ਵੀ ਤਰੀਕੇ ਨਾਲ ਭਰ ਸਕਦੇ ਹੋ। ਦੇਖਦੇ ਹਾਂ ਫਾਰਮ ਕਿੱਦਾਂ ਭਰਿਆ ਜਾਏਗਾ।
ਮੈਂ ਤੁਹਾਨੂੰ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਨਾ। ਇਹ ਆ ਅਫੀਸ਼ੀਅਲ ਵੈਬਸਾਈਟ, ਜਿਹਦੇ ਉੱਪਰ ਆਪਾਂ ਨੇ ਰਜਿਸਟ੍ਰੇਸ਼ਨ ਕਰਨੀ ਆ ਤੇ ਉਸ ਤੋਂ ਬਾਅਦ ਆਪਾਂ ਨੇ ਪੂਰਾ ਫਾਰਮ ਭਰਨਾ ਹੈ। ਤਾਂ ਧਿਆਨ ਨਾਲ ਦੇਖ ਲਓ ਮਿੱਤਰੋ ਇਸ ਚੀਜ਼ ਨੂੰ। ਇਸ ਤੋਂ ਬਾਅਦ ਆਪਾਂ ਨੇ ਰਜਿਸਟ੍ਰੇਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ। ਰਜਿਸਟ੍ਰੇਸ਼ਨ ਉੱਪਰ ਕਲਿੱਕ ਕਰਾਂਗੇ ਤਾਂ ਪੂਰੀ ਡਿਟੇਲ ਆਪਾਂ ਨੂੰ ਇੱਥੇ ਫਿਲ ਕਰਨੀ ਪਏਗੀ। ਰਜਿਸਟ੍ਰੇਸ਼ਨ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਹ ਪੇਜ ਖੁੱਲ ਕੇ ਸਾਹਮਣੇ ਆ ਜਾਏਗਾ। ਤਾਂ ਇਹਦੇ ਵਿੱਚ ਆਪਾਂ ਨੇ ਆਪਣੀ ਬੇਸਿਕ ਡਿਟੇਲ ਭਰਨੀ ਆ ਪੂਰੇ ਧਿਆਨ ਨਾਲ, ਕਿਉਂਕਿ ਇਹ ਡਿਟੇਲ ਹੈ ਜੋ ਇਹ ਕਦੇ ਵੀ ਫਿਰ ਐਡਿਟ ਨਹੀਂ ਹੁੰਦੀ। ਤਾਂ ਇਸ ਚੀਜ਼ ਨੂੰ ਧਿਆਨ ਨਾਲ ਤੁਸੀਂ ਨੇ ਭਰਨਾ। ਉੱਪਰ ਤੁਸੀਂ ਨੇ ਆਪਣਾ ਨਾਮ ਭਰ ਦੇਣਾ ਕੈਪੀਟਲ ਲੈਟਰ ਦੇ ਵਿੱਚ, ਨੀਚੇ ਆਪਣਾ ਮੋਬਾਈਲ ਨੰਬਰ ਦੋਨੋਂ ਜਗ੍ਹਾ ਦੇ ਉੱਪਰ ਬਿਲਕੁਲ ਸਹੀ ਭਰ ਦੇਣਾ ਹੈ। ਉਸ ਤੋਂ ਨੀਚੇ ਆਪਾਂ ਨੇ ਭਰਨੀ ਆ ਆਪਣੀ ਜੀਮੇਲ ਆਈਡੀ। ਜੀਮੇਲ ਆਈਡੀ ਵੀ ਆਪਾਂ ਨੇ ਸੇਮ ਲੈਟਰਸ ਦੇ ਵਿੱਚ ਲਿਖਣੀ ਆ, ਦੋਨੋਂ ਸਾਈਡ ਇਸ ਚੀਜ਼ ਨੂੰ ਸੇਮ ਲਿਖ ਦੇਣਾ ਹੈ ਤੇ ਉਸ ਤੋਂ ਬਾਅਦ ਆਪਾਂ ਨੇ O T P generate ਕਰਨਾ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਿਓ, ਲੈਟਰਸ ਵੀ ਸੇਮ ਹੋਣੇ ਚਾਹੀਦੇ ਆ, ਛੋਟੇ ਵੱਡਿਆਂ ਦਾ ਫਰਕ ਨਹੀਂ ਹੋਣਾ ਚਾਹੀਦਾ। ਮੇਲ ਆਈਡੀ ਭਰਨ ਤੋਂ ਬਾਅਦ ਇੱਥੇ ਆਪਾਂ ਨੇ ਲਿਖ ਦੇਣੀ ਆ ਆਪਣੀ ਸਟੇਟ। ਸਟੇਟ ਲਿਖਣ ਤੋਂ ਬਾਅਦ ਇਹਨਾਂ ਨੇ ਇੱਥੇ ਆਪਾਂ ਨੂੰ ਅੰਮ੍ਰਿਤਸਰ ਦੀ ਆਪਸ਼ਨ ਦੇਣੀ ਆ। ਅਗਰ ਆਪਾਂ ਪੰਜਾਬ ਤੋਂ ਆ ਤਾਂ ਉਹਨੂੰ ਸਿਲੈਕਟ ਕਰ ਲਿਓ। ਉਸ ਤੋਂ ਬਾਅਦ ਆ ਸਾਰੀਆਂ ਚੀਜ਼ਾਂ ਇੱਦਾਂ ਸਿਲੈਕਟ ਕਰਕੇ ਜਨਰੇਟ O T P ਆਪਾਂ ਨੇ ਕਰ ਦੇਣਾ। ਇੱਥੇ ਆਪਾਂ ਨੇ ਲਿਖ ਦੇਣਾ ਇਹ ਕੈਪਚਾ, ਧਿਆਨ ਨਾਲ ਦੇਖ ਲਿਓ।
ਲਿਖਣ ਤੋਂ ਬਾਅਦ ਇੱਕ ਵਾਰੀ ਕਲਿੱਕ ਕਰਿਓ। ਵੈਬਸਾਈਟ ਥੋੜਾ ਸਲੋ ਹੁੰਦੀ ਆ, ਤਾਂ ਆਪਾਂ ਨੂੰ ਕਈ ਵਾਰੀ ਲੱਗਦਾ ਕਿ ਕਲਿੱਕ ਨਹੀਂ ਹੋਇਆ, ਤਾਂ ਇੱਕ ਵਾਰੀ ਕਲਿੱਕ ਕਰਕੇ ਵੇਟ ਕਰਨਾ। ਉਸ ਤੋਂ ਬਾਅਦ O T P ਆਪਣੇ ਕੋਲ ਆ ਜਾਣਗੇ। O T P ਜਦੋਂ ਆਪਣੇ ਕੋਲੇ ਆਉਣਗੇ, ਉਸ ਤੋਂ ਬਾਅਦ ਆਪਾਂ ਨੇ ਮੋਬਾਈਲ ਵਾਲਾ O T P ਜੋ ਆਪਾਂ ਨੂੰ ਟੈਕਸਟ ਦੇ ਵਿੱਚ ਆਇਆ, ਉਹ ਆਪਾਂ ਨੇ ਮੋਬਾਈਲ ਵਾਲੀ ਆਪਸ਼ਨ ਦੇ ਵਿੱਚ ਲਿਖ ਕੇ ਵੈਰੀਫਾਈ ਕਰ ਦੇਣਾ ਹੈ ਤੇ ਉਸ ਤੋਂ ਬਾਅਦ ਜੋ ਨੀਚੇ ਆਪਾਂ ਨੂੰ ਮੇਲ ਦੇ ਉੱਪਰ ਆਇਆ, ਉਹਨੂੰ ਆਪਾਂ ਨੇ ਮੇਲ ਦੇ ਵਿੱਚ ਲਿਖ ਕੇ ਵੈਲੀਡੇਟ ਕਰ ਦੇਣਾ ਹੈ। ਜਦੋਂ ਆਪਾਂ ਇਸ ਚੀਜ਼ ਨੂੰ ਵੈਲੀਡੇਟ ਕਰਾਂਗੇ ਤਾਂ ਉਸ ਤੋਂ ਬਾਅਦ ਆਪਾਂ ਨੂੰ ਅੱਗੇ ਦੀ ਆਪਸ਼ਨ ਮਿਲੇਗੀ। ਇੱਥੇ ਆਪਾਂ ਨੇ ਓਕੇ ਕਰ ਦੇਣਾ ਹੈ। ਓਕੇ ਕਰਨ ਤੋਂ ਬਾਅਦ ਇਸ ਨੂੰ ਟਿਕ ਮਾਰ ਕੇ ਇੱਥੇ ਆ ਕੈਪਚਾ ਭਰ ਲਿਓ। ਕੈਪਚਾ ਭਰਨ ਤੋਂ ਬਾਅਦ ਆਪਾਂ ਨੇ ਨੀਚੇ ਸਾਰੀ ਆਪਣਾ ਪ੍ਰੀਵਿਊ ਆਪਾਂ ਨੂੰ ਦਿਖਾਇਆ ਜਾਏਗਾ, ਉਸ ਚੀਜ਼ ਨੂੰ ਆਪਾਂ ਨੇ ਚੈੱਕ ਕਰ ਲੈਣਾ ਹੈ। ਅਗਰ ਕੋਈ ਕਮੀ ਹੈ ਤਾਂ ਐਡਿਟ ਦੀ ਆਪਸ਼ਨ ਹੋਏਗੀ, ਐਡਿਟ ਤੁਸੀਂ ਕਰ ਸਕਦੇ ਹੋ। ਅਗਰ ਸਹੀ ਆ ਤਾਂ ਅੱਗੇ ਆਪਾਂ ਨੇ ਇਸ ਚੀਜ਼ ਨੂੰ ਸਬਮਿਟ ਕਰ ਦੇਣਾ। ਤਾਂ ਜਦੋਂ ਆਪਾਂ ਇਸ ਚੀਜ਼ ਨੂੰ ਸਬਮਿਟ ਕਰਾਂਗੇ ਤਾਂ ਜੋ ਆਪਣੇ ਫਾਰਮ ਦਾ ਆਈਡੀ ਪਾਸਵਰਡ ਹੈ, ਉਹ ਆਪਣੇ ਕੋਲੇ ਜੀਮੇਲ ਦੇ ਉੱਤੇ ਮੇਲ ਦੇ ਥਰੂ ਆਪਾਂ ਨੂੰ ਭੇਜਿਆ ਜਾਏਗਾ। ਉਸ ਚੀਜ਼ ਨੂੰ ਆਪਾਂ ਨੇ ਲਿਖ ਕੇ ਰੱਖ ਲੈਣਾ ਹੈ, ਸੇਵ ਕਰ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਇੱਥੇ ਗੋ ਟੂ ਐਪਲੀਕੇਸ਼ਨ ਫਾਰਮ ਦੇ ਉੱਪਰ ਕਲਿੱਕ ਕਰ ਦੇਣਾ ਹੈ, ਤਾਂ ਆਪਣਾ ਜੋ ਐਪਲੀਕੇਸ਼ਨ ਫਾਰਮ ਹੈ ਉਹ ਚੱਲ ਜਾਏਗਾ। ਉਸ ਤੋਂ ਬਾਅਦ ਮਿੱਤਰੋ, ਧਿਆਨ ਨਾਲ ਦੇਖ ਲਿਓ, ਇਹ ਆ ਫਾਰਮ ਜਿਹਦੇ ਵਿੱਚ ਆਪਾਂ ਨੇ ਪੂਰੀ ਡਿਟੇਲ ਆਪਣੀ ਫਿਲ ਕਰਨੀ ਆ। ਇੱਥੇ ਤੁਸੀਂ ਨੇ ਆਪਣਾ ਜੈਂਡਰ ਸਿਲੈਕਟ ਕਰ ਲੈਣਾ ਹੈ ਤੇ ਇਸ ਕੈਲੰਡਰ ਦੇ ਵਿੱਚੋਂ ਤੁਸੀਂ ਨੇ ਆਪਣੀ ਜਨਮ ਤਰੀਕ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਮਿੱਤਰੋ, ਇੰਡੀਅਨ ਹੋ ਤੁਸੀਂ ਤਾਂ ਇੱਥੇ ਉਹ ਚੀਜ਼ ਸਿਲੈਕਟ ਕਰ ਲਿਓ। ਉਸ ਤੋਂ ਬਾਅਦ ਮਿੱਤਰੋ, ਇੱਥੇ ਤੁਸੀਂ ਨੇ ਲਿਖ ਦੇਣਾ ਡੋਮਿਸਾਈਲ। ਅਗਰ ਸਰਟੀਫਿਕੇਟ ਹੈਗਾ ਤਾਂ ਯੈਸ ਕਰ ਦਿਓ, ਅਗਰ ਨਹੀਂ ਹੈ ਤਾਂ ਨੋ ਕਰਕੇ ਅੱਗੇ ਆਪਾਂ ਨੇ ਆਪੇ ਪੰਜਾਬ ਦੇ ਉੱਪਰ ਸਿਲੈਕਟ ਕਰ ਲੈਣਾ। ਇੱਥੇ ਤੁਸੀਂ ਨੇ ਲਿਖ ਦੇਣਾ ਆਪਣਾ ਫਾਦਰ ਨੇਮ। ਫਾਦਰ ਨੇਮ ਵੀ ਤੁਸੀਂ ਨੇ ਕੈਪੀਟਲ ਅੱਖਰਾਂ ਦੇ ਵਿੱਚ ਲਿਖਣਾ, ਧਿਆਨ ਨਾਲ ਦੇਖ ਲਓ, ਇਸ ਤਰ੍ਹਾਂ ਤੁਸੀਂ ਆਪਣਾ ਫਾਦਰ ਨੇਮ ਲਿਖੋਗੇ। ਇੱਥੇ ਤੁਸੀਂ ਨੇ ਆਪਣਾ ਮਦਰ ਨੇਮ ਲਿਖ ਦੇਣਾ ਹੈ। ਮਦਰ ਨੇਮ ਲਿਖਣ ਤੋਂ ਬਾਅਦ ਮਿੱਤਰੋ, ਨੀਚੇ ਤੁਸੀਂ ਨੇ ਆਪਣਾ ਮੈਰਿਟਲ ਸਟੇਟਸ ਲਿਖਣਾ ਹੈ। ਤੁਸੀਂ ਵਿਆਹਤਾ ਹੋ ਜਾਂ ਅਣਵਿਆਹੇ ਹੋ ਜਾਂ ਜੋ ਵੀ ਚੀਜ਼ਾਂ ਨੇ, ਉਹ ਤੁਸੀਂ ਨੇ ਇੱਥੇ ਦਰਜ ਕਰ ਦੇਣੀਆਂ ਨੇ। ਉਸ ਤੋਂ ਬਾਅਦ ਮਿੱਤਰੋ, ਆਪਣਾ ਤੁਸੀਂ ਨੇ ਧਰਮ ਲਿਖ ਦੇਣਾ ਹੈ। ਅੱਗੇ ਐਗਜ਼ਾਮ ਸੈਂਟਰ ਨੇ ਜੋ ਤੁਸੀਂ ਨੇ ਆਪਣੇ ਇੱਥੇ ਉਹ ਦਰਜ ਕਰਨੇ ਆ, ਪੰਜਾਬ ਦਰਜ ਕਰ ਦੇਣਾ। ਉਸ ਤੋਂ ਬਾਅਦ ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਵੀ ਆਪਾਂ ਨੂੰ ਆਪਸ਼ਨਾਂ ਮਿਲੀਆਂ ਹੋਈਆਂ ਨੇ, ਆਪਣੀ ਲੋਕੇਸ਼ਨ ਦੇ ਹਿਸਾਬ ਨਾਲ ਆਪਾਂ ਨੇ ਉਹ ਚੁਣ ਲੈਣੀਆਂ ਨੇ। ਇੱਥੇ ਮਿੱਤਰੋ, ਅਗਰ ਤੁਸੀਂ ਐਕਸਮੈਨ ਹੋ, ਰਿਟਾਇਰ ਫੌਜੀ ਹੋ ਤਾਂ ਉਹ ਚੀਜ਼ ਨੂੰ ਯੈਸ ਕਰ ਲਿਓ, ਅਦਰਵਾਈਜ਼ ਇਹ ਆਪਸ਼ਨਾਂ ਤੁਸੀਂ ਨੇ ਆਪਣੇ ਹਿਸਾਬ ਨਾਲ ਯੈਸ ਔਰ ਨੋ ਰੱਖਣੀਆਂ ਨੇ। ਅੱਗੇ ਨੈਕਸਟ ਕਰ ਦੇਣਾ। ਇੱਥੇ ਆਪਾਂ ਨੇ ਭਰਨਾ ਆਪਣਾ ਜੋ ਵੀ ਐਡਰੈਸ ਹੈ, ਸਾਰਾ ਐਡਰੈਸ ਤੁਸੀਂ ਇੱਥੇ ਇਹਨਾਂ ਕਾਲਮਸ ਦੇ ਵਿੱਚ ਵੰਡ ਕੇ ਪਾ ਦਿਓ। ਕੰਟਰੀ ਸਿਲੈਕਟ ਕਰ ਲੈਣੀ ਹੈ, ਸਟੇਟ ਸਿਲੈਕਟ ਕਰ ਲੈਣੀ ਹੈ, ਡਿਸਟ੍ਰਿਕਟ ਇੱਥੇ ਲਿਖ ਦੇਣਾ ਤੇ ਉਸ ਤੋਂ ਅੱਗੇ ਤੁਸੀਂ ਨੇ ਲਿਖ ਦੇਣਾ ਆਪਣਾ ਪਿੰਨ ਕੋਡ। ਧਿਆਨ ਨਾਲ ਦੇਖ ਲਿਓ। ਤੇ ਉਸ ਤੋਂ ਬਾਅਦ ਅਗਰ ਤੁਸੀਂ ਕਿਸੇ ਹੋਰ ਐਡਰੈਸ ਤੇ ਰਹਿੰਦੇ ਹੋ, ਤੁਹਾਡਾ ਆਧਾਰ ਕਾਰਡ ਹੋਰ ਐਡਰੈਸ ਦਾ, ਤਾਂ ਉਹ ਦੋਨੋਂ ਆਪਸ਼ਨਾਂ ਇੱਥੇ ਆਪਾਂ ਨੂੰ ਮਿਲੀਆਂ ਹੋਈਆਂ ਨੇ। ਇਸ ਚੀਜ਼ ਨੂੰ ਨੋ ਕਰਕੇ ਤੁਸੀਂ ਨੇ ਇੱਥੇ ਉਹ ਐਡਰੈਸ ਪਾ ਦੇਣਾ। ਅਗਰ ਸੇਮ ਐਡਰੈਸ ਤੇ ਰਹਿ ਰਹੇ ਹੋ ਤਾਂ ਇਸ ਚੀਜ਼ ਨੂੰ ਤੁਸੀਂ ਨੇ ਕਰ ਲੈਣਾ ਯੈਸ ਤੇ ਅੱਗੇ ਤੁਸੀਂ ਨੇ ਉਹ ਐਡਰੈਸ ਦੇਖ ਲੈਣਾ, ਆਪਣੇ ਆਪ ਕਾਪੀ ਹੋ ਜਾਏਗਾ। ਨੈਕਸਟ ਕਰ ਦਿਓ। ਅੱਗੇ ਤੁਸੀਂ ਨੇ ਆਪਣੀ ਕੁਆਲੀਫਿਕੇਸ਼ਨ ਡਿਟੇਲ ਪਾਉਣੀ ਆ। ਸਭ ਤੋਂ ਪਹਿਲਾਂ ਇਹਨਾਂ ਵੱਲੋਂ ਪੁੱਛੀ ਗਈ ਹੈ ਦਸਵੀਂ ਦੀ ਡਿਟੇਲ। ਇਹ ਪੋਸਟਾਂ ਦਸਵੀਂ ਦੇ ਬੇਸ ਤੇ ਨੇ।
ਤਾਂ ਤੁਸੀਂ ਇੱਥੇ ਆਪਣੀ ਦਸਵੀਂ ਦੀ ਡਿਟੇਲ ਪਾ ਕੇ ਨੈਕਸਟ ਕਰ ਸਕਦੇ ਹੋ। ਅਗਰ ਤੁਸੀਂ ਵੱਧ ਪੜ੍ਹੇ ਹੋਏ ਹੋ ਤਾਂ ਨੀਚੇ ਹੋਰ ਵੱਧ ਪੜ੍ਹਾਈ ਦੀ ਵੀ ਆਪਸ਼ਨ ਹੈਗੀ ਆ, ਤਾਂ ਉਸ ਦਾ ਡਾਟਾ ਵੀ ਤੁਸੀਂ ਇੱਥੇ ਪਾ ਸਕਦੇ ਹੋ। ਸਭ ਤੋਂ ਪਹਿਲੇ ਕਾਲਮ ਦੇ ਵਿੱਚ ਤੁਸੀਂ ਨੇ ਆਪਣਾ ਬੋਰਡ ਲਿਖ ਦੇਣਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਨੇ ਦਸਵੀਂ ਪਾਸ ਕੀਤੀ ਸੀ, ਉਹ ਸਾਲ ਲਿਖ ਦੇਣਾ ਤੇ ਉਹ ਮਹੀਨਾ ਲਿਖ ਦੇਣਾ ਹੈ। ਉਸ ਤੋਂ ਅੱਗੇ ਤੁਸੀਂ ਨੇ ਲਿਖ ਦੇਣਾ ਆਪਣੇ ਸਕੂਲ ਦਾ ਨਾਮ। ਸਕੂਲ ਦੇ ਨਾਮ ਤੋਂ ਬਾਅਦ ਇੱਥੇ ਲਿਖਣੇ ਆ ਤੁਸੀਂ ਨੇ ਆਪਣੇ ਸਬਜੈਕਟ, ਜਿਹੜੇ ਜਿਹੜੇ ਤੁਸੀਂ ਨੇ ਦਸਵੀਂ ਦੇ ਵਿੱਚ ਪੜ੍ਹੇ ਸੀ, ਤਾਂ ਉਹ ਸਾਰੇ ਸਬਜੈਕਟ ਇੱਥੇ ਲਿਖ ਦੇਣੇ ਆ। ਉਸ ਤੋਂ ਅੱਗੇ ਤੁਸੀਂ ਨੇ ਲਿਖ ਦੇਣਾ ਕਿ ਤੁਸੀਂ ਪਾਸ ਹੈਗੇ ਸੀ, ਫੇਲ ਹੋ। ਅਗਰ ਫੇਲ ਸੀ ਤਾਂ ਤੁਸੀਂ ਇਹਦੇ ਲਈ ਐਲੀਜੀਬਲ ਨਹੀਂ ਹੋ, ਤਾਂ ਇੱਥੇ ਤੁਸੀਂ ਨੇ ਲਿਖ ਦੇਣਾ ਪਾਸ ਅਗਲੇ ਕਾਲਮ ਦੇ ਵਿੱਚ। ਤਾਂ ਉੱਥੇ ਜਦੋਂ ਤੁਸੀਂ ਪਾਸ ਲਿਖੋਗੇ ਤਾਂ ਅੱਗੇ ਇਹਨਾਂ ਵੱਲੋਂ ਪੁੱਛਿਆ ਜਾਏਗਾ ਕਿ ਤੁਹਾਨੂੰ ਦਸਵੀਂ ਦੇ ਵਿੱਚੋਂ ਮਾਰਕਸ ਮਿਲੇ ਆ, ਪਰਸੈਂਟੇਜ ਮਿਲੀ ਆ ਜਾਂ ਤੁਹਾਡੀ ਸੀ ਜੀ ਪੀ ਏ ਲੱਗੀ ਸੀ, ਤਾਂ ਉਸ ਹਿਸਾਬ ਨਾਲ ਤੁਸੀਂ ਨੇ ਇੱਥੇ ਸਿਲੈਕਟ ਕਰਕੇ ਆਪਣੇ ਨੰਬਰ ਪਾ ਦੇਣੇ ਆ। ਕਿੰਨਿਆਂ ਦੇ ਵਿੱਚੋਂ ਆਏ ਸੀ, ਉਹ ਨੰਬਰ ਪਾ ਦੇਣੇ ਆ। ਇੱਥੇ ਤੁਸੀਂ ਆਪਣੀ ਪੜ੍ਹਾਈ ਉਸ ਹਿਸਾਬ ਨਾਲ ਪਾ ਦਿਓ ਅਗਰ ਤੁਸੀਂ ਵੱਧ ਪੜ੍ਹੇ ਹੋਏ ਹੋ। ਅਗਰ ਨਹੀਂ ਵੱਧ ਪੜ੍ਹੇ ਹੋਏ ਤਾਂ ਮਿੱਤਰੋ, ਅਗਲੀ ਡਿਟੇਲ ਦੇਖ ਲਓ ਧਿਆਨ ਨਾਲ। ਇੱਥੇ ਇਹਨਾਂ ਵੱਲੋਂ ਪੁੱਛਿਆ ਗਿਆ ਕਿ ਅਗਰ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਹੈ ਜਾਂ ਤਾਂ ਯੈਸ ਕਰਕੇ ਉਹਦਾ ਵੇਰਵਾ ਪਾਉਣਾ। ਹਿੰਦੀ ਪੰਜਾਬੀ ਤੋਂ, ਹਿੰਦੀ ਇੰਗਲਿਸ਼ ਤੋਂ ਬਿਨਾਂ ਤੁਸੀਂ ਕੋਈ ਹੋਰ ਭਾਸ਼ਾ ਜਾਣਦੇ ਹੋ ਤਾਂ ਉਸ ਚੀਜ਼ ਨੂੰ ਇੱਥੇ ਤੁਸੀਂ ਨੇ ਲਿਖ ਦੇਣਾ ਯੈਸ ਕਰਕੇ। ਅਗਰ ਨਹੀਂ ਜਾਣਦੇ ਤਾਂ ਨੋ ਕਰ ਦਿਓ। ਐਕਸਪੀਰੀਅੰਸ ਹੈ ਤਾਂ ਯੈਸ ਕਰਕੇ ਐਕਸਪੀਰੀਅੰਸ ਪਾ ਦੇਣਾ। ਉਸ ਤੋਂ ਬਾਅਦ ਮਿੱਤਰੋ, ਇੱਥੇ ਤੁਸੀਂ ਨੇ ਆਪਣੀ ਫੋਟੋ ਚੜਾਉਣੀ ਆ। ਉਸ ਤੋਂ ਬਾਅਦ ਨੀਚੇ ਤੁਸੀਂ ਨੇ ਆਪਣੇ ਸਿਗਨੇਚਰ ਅਪਲੋਡ ਕਰਨੇ ਆ। ਮੈਂ ਫਾਸਟ ਫਾਰਵਰਡ ਥੋੜਾ ਇਹਨੂੰ ਕਰਦਾ ਤੇ ਉਸ ਤੋਂ ਬਾਅਦ ਤੁਹਾਨੂੰ ਚੜਾ ਕੇ ਦਿਖਾਉਣਾ। ਪੇਜ ਦੇਖਣ ਤੋਂ ਬਾਅਦ ਮਿੱਤਰੋ, ਧਿਆਨ ਨਾਲ ਦੇਖ ਲਓ, ਫੋਟੋ ਦਿਖ ਜੇਗੀ, ਸਿਗਨੇਚਰ ਚੈੱਕ ਕਰ ਲੈਣੇ ਆ ਕਿ ਤੁਹਾਡੇ ਆਪਣੇ ਸਹੀ ਆ। ਕਈ ਵਾਰੀ ਕੋਈ ਫੋਟੋ ਅਪਲੋਡ ਗਲਤ ਹੋ ਜਾਂਦੀ ਆ ਤਾਂ ਉਹਨੂੰ ਤੁਸੀਂ ਬਦਲ ਸਕਦੇ ਹੋ। ਫੀਸ ਉੱਪਰ ਇਹਨਾਂ ਵੱਲੋਂ ਦਿਖਾਈ ਗਈ ਆ ਕਿੰਨੀ ਫੀਸ ਇਹਨਾਂ ਵੱਲੋਂ ਮੰਗੀ ਜਾ ਰਹੀ ਆ। ਉਸ ਤੋਂ ਬਾਅਦ ਇਹ ਸਾਰੀਆਂ ਆਪਾਂ ਨੇ term and conditions declaration okay ਕਰ ਦੇਣੀਆਂ ਨੇ। ਉਸ ਤੋਂ ਬਾਅਦ ਨੀਚੇ ਆਪਾਂ ਨੇ ਭਰ ਦੇਣਾ ਆਪਣਾ ਕੈਪਚਾ। ਕੈਪਚਾ ਭਰਨ ਤੋਂ ਬਾਅਦ ਇੱਕ ਵਾਰੀ ਇਹਨਾਂ ਵੱਲੋਂ ਪ੍ਰੀਵਿਊ ਦਿਖਾਇਆ ਜਾਏਗਾ ਪੂਰੇ ਫਾਰਮ ਦਾ, ਤਾਂ ਉਹ ਪ੍ਰੀਵਿਊ ਤੁਸੀਂ ਨੇ ਦੇਖ ਲੈਣਾ ਹੈ। ਅਗਰ ਕੋਈ ਕਮੀ ਲੱਗੀ ਤਾਂ ਉਸ ਚੀਜ਼ ਨੂੰ ਐਡਿਟ ਦੀ ਆਪਸ਼ਨ ਹੈਗੀ ਆ, ਐਡਿਟ ਕਰ ਸਕਦੇ ਹੋ। ਪਰ ਜੇਕਰ ਤੁਸੀਂ ਇਸ ਤੋਂ ਅੱਗੇ ਇਹਨੂੰ ਸਬਮਿਟ ਕਰ ਦਿੰਦੇ ਹੋ ਤਾਂ ਫਿਰ ਤੁਹਾਡੇ ਕੋਲੇ ਕੋਈ ਆਪਸ਼ਨ ਨਹੀਂ ਆ ਇਹਨੂੰ ਐਡਿਟ ਕਰਨ ਦੀ। ਤਾਂ ਉਸ ਚੀਜ਼ ਨੂੰ ਤੁਸੀਂ ਧਿਆਨ ਨਾਲ ਦੇਖ ਕੇ ਸਬਮਿਟ ਕਰਨਾ। ਸਬਮਿਟ ਕਰਨ ਤੋਂ ਬਾਅਦ ਮਿੱਤਰੋ, S B I ਦਾ ਗੇਟਵੇ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਤੁਸੀਂ ਨੇ ਫੀਸ ਪੇ ਕਰਨੀ ਆ। ਬਹੁਤ ਸਾਰੀਆਂ ਆਪਸ਼ਨਾਂ ਨੇ, ਤਾਂ ਅਸੀਂ ਆਪਸ਼ਨ ਸਿਲੈਕਟ ਕੀਤੀ ਆ ਕਿਊ ਆਰ ਕੋਡ ਦੀ। ਤਾਂ ਕਿਊ ਆਰ ਕੋਡ ਦੇ ਵਿੱਚ ਜਾ ਕੇ ਆਪਾਂ ਨੇ ਆਪਣੀ ਪੇਮੈਂਟ ਆਪਣੇ ਯੂ ਪੀ ਆਈ ਕਿਸੇ ਵੀ ਐਪ ਤੋਂ ਕਰ ਦੇਣੀ ਆ। ਅਗਰ ਤੁਹਾਡੇ ਕੋਲੇ ਵੀ ਪੀ ਏ ਐਡਰੈਸ ਹੈਗਾ ਤਾਂ ਉਹ ਵੀ ਤੁਸੀਂ ਇੱਥੇ ਪਾ ਕੇ ਸਬਮਿਟ ਕਰੋਗੇ ਤਾਂ ਤੁਹਾਡੇ ਕੋਲੇ ਰਿਕੁਐਸਟ ਆ ਜਾਏਗੀ, ਨਹੀਂ ਤਾਂ ਤੁਸੀਂ ਇੱਦਾਂ ਆਪਣਾ ਕਿਊ ਆਰ ਕੋਡ ਜਨਰੇਟ ਕਰਕੇ ਤਾਂ ਇਹ ਫੀਸ ਨੂੰ ਇੱਥੋਂ ਪੂਰੀ ਕੰਪਲੀਟ ਕਰ ਸਕਦੇ ਹੋ।
ਤਾਂ ਮਿੱਤਰੋ, ਇਹ ਸੀ ਬਿਲਕੁਲ ਸਹੀ ਤਰੀਕਾ IntelligenceBureau ਵੱਲੋਂ ਜੋ ਦਸਵੀਂ ਦੀਆਂ ਪੋਸਟਾਂ ਖੋਲ੍ਹੀਆਂ ਗਈਆਂ ਨੇ ਉਹਨਾਂ ਦਾ ਫਾਰਮ ਭਰਨ ਦਾ। ਇਸ ਤਰੀਕੇ ਨਾਲ ਤੁਸੀਂ ਆਪਣੇ ਫੋਨ ਜਾਂ ਕੰਪਿਊਟਰ ਤੋਂ ਫਾਰਮ ਭਰ ਸਕਦੇ ਹੋ ਆਪਣੇ ਘਰ ਬੈਠੇ। ਅਗਰ ਤੁਸੀਂ ਸਾਡੇ ਤੋਂ ਫਾਰਮ ਭਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਤੁਸੀਂ ਮੇਰਾ ਨੰਬਰ ਦੇਖ ਸਕਦੇ ਹੋ। ਇਸ ਦੇ ਉੱਪਰ ਤੁਸੀਂ WhatsApp ਆਪਣੇ ਡਾਕੂਮੈਂਟ ਕਰਕੇ ਆਪਣਾ ਫਾਰਮ ਘਰ ਬੈਠੇ ਭਰਵਾ ਸਕਦੇ ਹੋ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਇਦਾਂ ਦੀਆਂ ਜਾਣਕਾਰੀਆਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਧੰਨਵਾਦ।